Punjab ਤੋਂ ਬਾਹਰ ਬੈਠੇ ਆ, ਪੰਜਾਬ ਦਾ ਫਿਕਰ ਉਹ ਸਾਡੇ ਨਾਲੋਂ ਵੀ ਜ਼ਿਆਦਾ ਕਰਦੇ ਆ। ਚਾਅ ਚੜ੍ਹਦਾ ਜਦੋਂ ਵੇਖਦੇ ਆ ਐਦਾਂ ਪੱਗਾਂ ਬੰਨੀਆਂ ਵਾਲੇ, ਐਂ ਲੱਗਦਾ ਪੰਜਾਬ ਨਸ਼ਿਆਂ 'ਚ ਗਰਕ ਚੱਲਿਆ। ਖਬਰਾਂ ਐਦਾਂ ਦੀਆਂ ਨੇ, ਹਾਲਾਂਕਿ ਕਈ ਵਾਰੀ ਐਡਾ ਹੁੰਦਾ ਨਹੀਂ ਜਿੰਨਾ ਗੱਲਾਂ ਬਣਾਈਆਂ ਜਾਂਦੀਆਂ। ਪਰ ਜਿਹੜੇ ਬੰਦੇ ਪੰਜਾਬ ਨੂੰ ਪਿਆਰ ਕਰਦੇ ਆ, ਐਦਾਂ ਦੇ ਇਕੱਠ ਨੂੰ ਵੇਖ ਕੇ ਉਹਨਾਂ ਨੂੰ ਠੰਡ ਪੈਂਦੀ ਹੈ। ਉਹ ਕਹਿੰਦੇ ਸ਼ੁਕਰ ਹੈ ਜੇ ਗੁਰੂ ਸਾਹਿਬ ਦੇ ਚਰਨਾਂ 'ਚ ਬਹਿਣਗੇ, ਇਹ ਕਦੇ ਨਾ ਕਦੇ ਸਿੰਘ ਵੀ ਸਜਣਗੇ, ਇਹ ਨਸ਼ੇ ਵੀ ਛੱਡਣਗੇ। ਚਾਅ ਚੜ੍ਹਦਾ ਉਹਨਾਂ ਨੂੰ, ਪੁੱਠੇ ਸਿੱਧੇ ਕੰਮਾਂ ਨਾਲੋਂ ਚੰਗੇ ਪਾਸੇ ਲੱਗਣਗੇ। ਯਾਦ ਰੱਖਣਾ, ਅੱਜ ਦਾ ਨੌਜਵਾਨ ਜੇ ਤਿੰਨ ਘੰਟੇ ਚਾਰ ਘੰਟੇ ਫੋਨ ਛੱਡ ਕੇ ਦੀਵਾਨ ਵਿੱਚ ਬਹਿਣ ਦਾ ਮਨ ਬਣਾ ਸਕਦਾ ਹੈ, ਇਹਦਾ ਮਤਲਬ ਹੌਲੀ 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 ਇਹ ਤੁਰ ਸਕਦਾ ਇੱਧਰ ਨੂੰ, ਲੱਗ ਸਕਦਾ ਇੱਧਰ ਨੂੰ। ਤਾਂ ਕਰਕੇ ਜਿਨ੍ਹਾਂ ਨੂੰ ਚਾਅ ਹੈ ਸਮਾਗਮ ਦਾ, ਅੰਮ੍ਰਿਤ ਸੰਚਾਰ ਦਾ, ਇਹਨਾਂ ਰੌਣਕਾਂ ਦਾ, ਜਦੋਂ ਜਦੋਂ ਜਕਾਰੇ ਲੱਗਣ ਬਾਹਾਂ ਖੜੀਆਂ ਕਰਕੇ ਏਦਾਂ ਸਾਥ ਦਿਓ। ਇੰਨੀ ਦੂਰ ਤੱਕ ਮੈਂ ਜਦੋਂ ਇੱਥੇ ਖੜਾ ਵੇਖ ਰਿਹਾ, ਕਿੱਥੇ ਤੱਕ ਸਿੱਖ ਸੰਗਤ ਦਿਸਦੀ ਹੈ, ਨਜ਼ਰ ਨਹੀਂ ਪੈਂਦੀ, ਪਿੱਛੇ ਖੜੇ ਐ, ਅੰਤ ਹੀ ਕੋਈ ਨਹੀਂ। ਮੇਲਾ ਅੱਡ ਲੱਗਿਆ ਜਿਹੜਾ ਬਾਹਰ ਤੁਰੇ ਫਿਰਦੇ ਆ, ਉਹ ਅਲੱਗ ਹੈ। ਸਾਰੇ ਬਹਿ ਜਾਣ, ਥਾਂ ਨਹੀਂ ਬਹਿਣ ਨੂੰ, ਏਡੀ ਤੇ ਮੰਡੀ ਨਹੀਂ। ਕਿੰਨੇ ਚਾਅ ਨਾਲ ਤੁਸੀਂ ਆਏ ਹੋ। ਇਹ ਕਲਗੀਆਂ ਵਾਲੇ ਦੇ ਪੁੱਤ ਧੀਆਂ ਬਣ ਜਾਈਏ, ਇਹ ਗੁਰੂ ਗ੍ਰੰਥ ਸਾਹਿਬ ਕਰਕੇ ਹੈ। ਅੱਜ ਸਤਿਗੁਰੂ ਨਾਲ ਪ੍ਰਕਾਸ਼ ਹੋਣ ਕਿੰਨੇ ਆਉਣਾ ਇੱਥੇ? ਗੁਰੂ ਗ੍ਰੰਥ ਸਾਹਿਬ ਕਰਕੇ। ਤੇ ਆਓ ਸਾਰੇ ਸਾਥ ਦੇ ਦਿਓ, ਕੋਈ ਸੰਗਿਓ ਨਾ। ਜਦੋਂ ਜਕਾਰੇ ਲੱਗਣ ਏਦਾਂ ਬਾਹਾਂ ਸਿੱਧੀਆਂ। ਲਓ ਗੱਜ ਕੇ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਰਾਜ ਕਰੇਗਾ ਦੇਖ ਤੇ ਪੰਥ ਕੀ ਧੂਲ ਤੇ ਨਿਸ਼ਾਨ ਰਹਿਣ, ਧੂਲ ਤੇ ਨਿਸ਼ਾਨ ਰਹਿਣ, ਸਜਦੇ ਦੀਵਾਨ ਰਹਿਣ, ਸਜਦੇ ਦੀਵਾਨ ਰਹਿਣ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਆ ਗਿਆ ਭਈ ਤਵੈ ਚਲਾਇਓ, ਸਭ ਸਿੱਖਨ ਕੋ ਗੁਰੂ ਮਾਨਿਆ, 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 ਗੁਰੂ ਮਾਨਿਆ। ਬੋਲੇ ਸੋ ਨਿਹਾਲ, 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 ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹ ਵਾਹ ਵਾਹ, ਬਹੁਤ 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 ਮੁਬਾਰਕਾਂ ਜਿਨ੍ਹਾਂ ਨੇ ਸਤਾਈ ਸਾਲ ਪਹਿਲਾਂ ਮੈਨੂੰ ਇੱਥੇ ਕਿਤੇ ਨੇੜੇ ਤੇੜੇ ਸੁਣਿਆ ਹੋਏਗਾ। ਮੈਂ ਸਤਾਈ ਸਾਲ ਪਹਿਲਾਂ ਵੀ ਆਉਂਦਾ ਰਿਹਾ, ਉਦੋਂ ਵੀ ਕਹਿੰਦਾ ਹੁੰਦਾ ਸੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਮੈਂ ਵੀਹ ਸਾਲ ਪਹਿਲਾਂ ਵੀ ਆਇਆ, ਪੰਦਰਾਂ ਸਾਲ ਪਹਿਲਾਂ ਵੀ ਆਇਆ, ਅੱਠ ਸਾਲ ਪਹਿਲਾਂ ਵੀ ਆਇਆ, ਅੱਜ ਵੀ ਆਇਆ। ਤੇ ਅੱਜ ਵੀ ਮੈਂ ਇਹੀ ਸਾਰਿਆਂ ਨੂੰ ਕਹੂੰਗਾ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ। ਸ਼ੁਕਰ ਹੈ ਕੋਈ ਪ੍ਰੇਮੀ ਬਣਿਆ, ਪਿਆਰ ਕਰਦਾ, ਰਾਧਾ ਰਾਧਾ ਕਰੇ ਹਿੰਦੂ ਵੀਰ ਜੀ ਸਦਕੇ, ਮੁਬਾਰਕ। ਕੋਈ ਰਾਮ ਰਾਮ ਕਰੇ, ਕੋਈ ਕ੍ਰਿਸ਼ਨ ਕ੍ਰਿਸ਼ਨ ਕਰੇ, ਬਹੁਤ ਚੰਗਾ, ਇਹ ਪਿਆਰ ਬਣੇ, ਪ੍ਰੇਮ ਬਣੇ। ਕੋਈ ਅੱਲਾ ਅੱਲਾ ਕਰਦਾ, ਮੁਬਾਰਕ ਹੈ ਯਾਰ, ਕੋਈ ਅੱਲਾ ਅੱਲਾ ਕਰਦਾ, ਕੋਈ ਪ੍ਰੇਮੀ ਬਣਿਆ ਅੱਲਾ ਦਾ, ਰਾਧਾ ਦਾ ਪ੍ਰੇਮੀ ਹੋਊ, ਵੱਢੂ ਤੇ ਨਹੀਂ ਕਿਸੇ ਨੂੰ, ਮਾਰੂ ਤੇ ਨਹੀਂ ਕਿਸੇ ਨੂੰ, ਸਭ ਨੂੰ ਪ੍ਰੇਮ ਕਰੂ। ਕੋਈ ਰਾਮ ਦਾ ਪ੍ਰੇਮੀ ਬਣੇਗਾ, ਇਨਸਾਨੀਅਤ ਨੂੰ ਵੀ ਪ੍ਰੇਮ ਕਰੂ। ਕੋਈ ਕ੍ਰਿਸ਼ਨ ਜੀ ਦਾ ਪ੍ਰੇਮੀ ਬਣੇਗਾ, ਇਨਸਾਨੀਅਤ ਨੂੰ ਪ੍ਰੇਮ ਕਰੂ। ਤੇ ਸਿੱਖਾਂ ਦੇ ਘਰ ਜਿਹੜਾ ਜੰਮਿਆ ਕਲਗੀਧਰ ਨਾਲ ਪ੍ਰੇਮ ਕਰੇ, ਇਹ ਸਭ ਨੂੰ ਗਲਵੱਕੜੀ ਵਿੱਚ ਲਊ, ਚੰਗਾ ਇਨਸਾਨ ਬਣੇਗਾ। ਇਹ ਪ੍ਰੇਮ ਸਾਡੇ ਮਨ ਵਿੱਚ ਪੈਦਾ ਹੋਵੇ। ਗੁਰਮੁਖੋ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਆ ਚਿਮਟਾ ਸਿੱਖਣਾ ਕਿਸੇ ਚਮਟਈਏ ਕੋਲ ਬਹਿ ਜਾ, ਢੋਲਕੀ ਸਿੱਖਣੀ ਆ ਕਿਸੇ ਢੁਲਕਈਏ ਕੋਲ ਬਹਿ ਜਾ, ਵਾਜਾ ਸਿੱਖਣਾ ਕਿਸੇ ਵਜਈਏ ਕੋਲ ਬਹਿ ਜਾ।
ਟਰੈਕਟਰ ਸਿੱਖਣਾ ਹੈ ਨਾ, ਕਿਸੇ ਚੰਗੇ ਟਰੈਕਟਰ ਦੇ ਡਰਾਈਵਰ ਕੋਲ ਬਹਿ ਜਾ, ਡਰਾਈਵਰੀ ਸਿਖਾ ਦੂ। ਗੱਡੀ ਸਿੱਖ ਲੈ, ਬੱਸ ਸਿੱਖ ਲੈ, ਜਹਾਜ਼ ਸਿੱਖ ਲੈ ਉਡਾਉਣਾ, ਪਰ ਜੇ ਪ੍ਰੇਮ ਸਿੱਖਣਾ ਤੇ ਉਹ ਕਿਸੇ ਗੁਰੂ ਦੇ ਪ੍ਰੇਮੀ ਕੋਲ ਬਹਿ ਕੇ ਹੀ ਸਿੱਖ ਸਕਦਾ ਹੈ।
ਸਤਿ ਸ੍ਰੀ ਅਕਾਲ।
ਸੰਥਿਆ ਕਰਨੀ ਹੈ ਗੁਰਬਾਣੀ ਦੀ, ਇਹ ਤੈਨੂੰ ਗ੍ਰੰਥੀ ਸਿੰਘ ਨੇ, ਕਿਸੇ ਉਸਤਾਦ ਨੇ ਸਿਖਾ ਦੇਣਾ ਹੈ, ਪਰ ਪ੍ਰੇਮ ਕਰਨਾ ਗੁਰੂ ਦਾ ਪ੍ਰੇਮੀ ਸਿਖਾਉਂਦਾ। ਰਾਧਾ ਰਾਧਾ ਕਰਦਾ, ਕੋਈ ਰਾਧਾ ਦਾ ਪ੍ਰੇਮੀ ਜ਼ਰੂਰ ਲੱਭੀਂ, ਹਿੰਦੂ ਹੈ ਜੇ। ਜੇ ਰਾਮ ਰਾਮ ਕਰਦਾ ਤੇ ਰਾਮ ਦਾ ਪ੍ਰੇਮੀ ਜ਼ਰੂਰ ਲੱਭੀਂ, ਰਾਮ ਨੂੰ ਦਿਲੋਂ ਪ੍ਰੇਮ ਕਰਨ ਵਾਲਾ ਲੱਭੀਂ, ਤੈਨੂੰ ਤਾਂ ਪ੍ਰੇਮ ਸਿਖਾਊ ਉਹ। ਤੇ ਜੇ ਵਾਹਿਗੁਰੂ ਵਾਹਿਗੁਰੂ ਕਰਦੇ ਹੋ, ਕਲਗੀਧਰ ਕਲਗੀਧਰ ਕਰਦੇ ਹੋ, ਕਲਗੀਧਰ ਨੂੰ ਪ੍ਰੇਮ ਕਰਨ ਵਾਲਾ ਜ਼ਰੂਰ ਲੱਭੀਂ ਕੋਈ, ਤੈਨੂੰ ਪ੍ਰੇਮ ਉਹ ਸਿਖਾਊ। ਪਿਆਰ ਵਾਲਾ ਹਿਰਦਾ ਪ੍ਰੇਮ ਸਿਖਾਉਂਦਾ। ਤੇ ਜਿਹੜਾ ਪ੍ਰੇਮੀ ਬਣੇਗਾ, ਚਾਹੇ ਉਹ ਰਾਧਾ ਦਾ, ਚਾਹੇ ਕ੍ਰਿਸ਼ਨ ਦਾ, ਚਾਹੇ ਰਾਮ ਦਾ, ਚਾਹੇ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਦਾ, ਉਹ ਕਿਸੇ ਨਾਲ ਵੈਰ ਨਹੀਂ ਕਰ ਸਕਦਾ। ਆ ਜਿਹੜੇ ਵੈਰ ਕਰਦੇ, ਵੱਢਦੇ ਟੁੱਕਦੇ ਫਿਰਦੇ ਐ, ਮਾਰਦੇ ਫਿਰਦੇ ਐ, ਧਰਮਾਂ ਦੇ ਨਾਂ ਤੇ ਲੜਦੇ ਫਿਰਦੇ ਐ, ਓਏ ਇਹ ਮਜ਼ਹਬੀ ਹੋ ਸਕਦੇ ਐ, ਮਜ਼ਹਬ ਨਾਲ ਪਿਆਰ ਕਰਦੇ ਐ, ਇਹ ਧਰਮੀ, ਇਹ ਗੁਰੂ ਦੇ ਪ੍ਰੇਮੀ ਨਹੀਂ ਹੋ ਸਕਦੇ। ਪ੍ਰੇਮੀ ਸਭ ਦਾ ਭਲਾ ਮੰਗਦਾ, ਸਭ ਨੂੰ ਪਿਆਰ ਕਰਦਾ, ਨਫ਼ਰਤ ਨੂੰ ਕੋਈ ਥਾਂ ਨਹੀਂ।